ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਆਪਣੇ ਪੇਜ Gaggu Kulrian ਉੱਪਰ। ਤੇ ਅੱਜ ਦਾ ਬਲੌਗ ਲੈ ਕੇ ਹਾਜ਼ਰ ਹਾਂ ਆਪਾਂ ਆਪਣੇ ਪੇਜ ਉੱਪਰ। ਤੇ ਅੱਜ ਲੈ ਕੇ ਆਏ ਆਪਾਂ ਮੱਝਾਂ ਵਿਕਾਊ ਵਾਸਤੇ ਆਪਣੇ ਪਿੰਡ 'ਚ ਸੀ ਬਾਈ ਲਵੇ। ਤੇ ਆਹ ਬਾਈ ਦਾ ਪੇਜ ਆ, ਇਹਨੂੰ ਫੋਲੋ ਕਰ ਲਿਆ, ਗਰੇਵਾਲ ਡੇਅਰੀ ਫਾਰਮ PB 31। ਤੇ ਆ ਦਿੰਨੇ ਜਾਣਕਾਰੀ ਤੁਹਾਨੂੰ ਮੱਝਾਂ ਬਾਰੇ। ਪਹਿਲੀ ਮੱਝ ਆ ਸੀ, ਪਹਿਲਾਂ ਸਾਰੀ ਦੇਖ ਲਿਓ ਵੀਡੀਓ ਤੁਰਦੀ ਦੀ, ਉਸ ਤੋਂ ਬਾਅਦ ਸਾਰੀ ਡਿਟੇਲ ਦੇ ਦਿਆਂਗੇ। ਹੋਰ ਬਾਈ ਅਗਨ, ਕੀ ਹਾਲ ਚਾਲ ਹੈ?
ਠੀਕ ਹੈ ਜੀ।
ਆਪਣੇ ਚੈਨਲ ਤੇ ਸਵਾਗਤ ਹੈ ਤੇਰਾ। ਤੇ ਅੱਜ ਕੀ ਡਿਟੇਲ ਹੈ ਜੀ ਆ ਮੱਝ ਦੀ?
ਇਹਦੇ ਬਾਈ 17 ਲੀਟਰ ਤਿਆਰ ਹੈ।
ਅੱਛਾ ਅੱਛਾ, ਕਿੰਨੇ ਸੂਏ?
ਹਾਂ, ਹੈ ਤਾਂ ਪਲੱਸ ਆ, ਪਰ ਆਪਾਂ 17 ਕਹਿੰਦੇ ਆ। ਇਹ ਬਾਈ ਦੂਜੇ ਕਹਿ ਕੇ ਦਿੱਤੀ ਹੈ, ਪਰ ਆਪਾਂ ਤੀਜੇ ਮੰਨਦੇ ਆ।
ਤੀਜੇ, ਠੀਕ ਹੈ।
ਹਾਂ,
ਤੇ ਕੱਟਾ ਕੀ ਕੱਟੀ ਪਿੱਛੇ?
ਨੀਚੇ ਕੱਟਾ ਜੀ।
ਅੱਛਾ, ਤੇ ਰੇਟ ਰੂਟ ਫੋਨ ਤੇ ਕਰ ਲਾਂਗੇ।
ਹਾਂ, ਰੇਟ ਫੋਨ ਤੇ ਕਰ ਲਾਂਗੇ।
ਬਾਕੀ ਵੀਡੀਓ ਤੁਰਦੀ ਤਰਦੀ ਦਿਖਾਤੀ, ਬਾਕੀ ਆ ਕੇ ਦੇਖ ਲਿਓ, ਚੈੱਕ ਕਰ ਲਿਓ। ਹੋਰ ਵੀ ਮੱਝਾਂ?
ਹਾਂ ਬਾਈ, ਹੋਰ ਵੀ ਨੇ।
ਠੀਕ ਹੈ। ਤੇ ਲੈ ਦੂਜੀ ਵੀ ਖੋਲ ਕੇ ਦਿਖਾ ਦੇ।
ਨੀਲੀ ਰੰਗ
ਉਹਦਾ ਬੱਚਾ ਕਿਹੜਾ?
ਇਹਦਾ ਬੱਚਾ ਇਹ ਬਾਈ
ਅੱਛਾ, ਆਹ ਬੱਚਾ,
8-9 ਦਿਨਾਂ ਦੀ ਸੂਈ ਹੈ।
ਠੀਕ ਹੈ। ਇੱਕ ਵਾਰੀ ਡਿਟੇਲ ਦੇ ਬਾਰੇ ਫਿਰ ਦੱਸ ਦੇ।
ਇਹਦਾ ਬਾਈ 17 ਲੀਟਰ ਤੋਂ ਪਲੱਸ ਹੈ।
ਠੀਕ ਆ।
ਹਾਂ, ਤੇ ਤੀਜੇ ਸੂਏ ਹੋ ਗਏ ਬਾਈ।
ਤੇ ਤੀਜੇ ਸੂਏ ਆ ਹੈ, ਰੇਟ ਫੋਨ ਤੇ?
ਹਾਂ, ਰੇਟ ਫੋਨ ਤੇ ਬਾਈ।
ਠੀਕ ਹੈ ਬਾਈ।
ਹਾਂ
ਲੈ ਅੱਗੇ ਦੂਜੀ ਮੱਝ ਆ ਗਈ ਬਈ, ਉਹਦੀ ਡਿਟੇਲ ਦਿੰਦੇ ਹਾਂ। ਉਹ ਪਰਲੀ ਚੋਈ ਨਹੀਂ ਹਨਾ ਬਈ ਹਲੇ, ਇਹ ਖਾਲੀ ਕਰਤੀ ਨਾ ਦੋਏ।
ਹਾਂ, ਇਹ ਚੋਈ ਨਹੀਂ ਬਾਈ। ਹਾਂ, ਇਹ ਖਾਲੀ ਕਰਤੀ ਆ ਬਾਈ।
ਇਹਨੇ ਬਈ ਧਾਰ ਕੱਢ ਲਈ ਦੋਵਾਂ ਦੀ, ਥੋੜਾ ਟਾਈਮ ਲੇਟ ਹੋ ਗਿਆ ਆਪਾਂ ਵੀਡੀਓ ਬਣਾਉਣ ਕਰਕੇ।
ਹਾਂ,
ਤੇ ਚੱਲ ਹੁਣ ਤੋਰ ਕੇ ਦਿਖਾ ਦੇ, ਚੈੱਕ ਕਰਾ ਦੇ ਕਿਰਾਂ, ਦਰਸ਼ਕ ਦੇਖ ਲੈਣਗੇ ਆਪਣੇ। ਖੋਲ ਲੈ।
ਔਰ ਰੱਖ ਮੂੰਹ ਪੂਰਾ ਰੱਖ ਮੈਂ।
ਲੈ ਬਈ ਮੱਝ ਚੈੱਕ ਕਰਾ ਰਹੇ ਤੁਹਾਨੂੰ, ਚੈੱਕ ਕਰ ਲਓ ਤੁਰਦੀ ਤਰਦੀ ਦੀ ਵੀਡੀਓ, ਹਵਾਨਾ ਹਵੂਨਾ ਚੈੱਕ ਕਰ ਲਿਓ। ਹੁਣ ਤੱਕ ਇਹਨਾਂ ਉਹ ਕਰਤੀ, ਖਾਲੀ ਕਰਤੀ ਮੱਝ। ਠੀਕ, ਥੋੜਾ ਡਰ ਗਈ। ਬੰਦੇ ਬੰਦੇ ਕੋਈ। ਇਹਦੀ ਕੀ ਡਿਟੇਲ ਹੈਗਾ ਕਹਿੰਦੇ ਬਾਈ?
ਇਹ ਬਈ ਦੂਜੇ ਸੂਏ ਹੈ।
ਅੱਛਾ, ਦੂਜੇ ਸੂਏ ਆ।
ਹਾਂ, ਨੀਲੀ ਰਾਵੀ ਦੀ ਕੱਟੀ ਹੈ ਨੀਚੇ।
ਠੀਕ ਆ। ਅੱਛਾ, ਨੀਲੀ ਰਾਵੀ ਦੀ ਕੱਟੀ ਆ। ਠੀਕ
ਤੇ ਇਹਦੇ ਥੱਲੇ 9 ਤੋਂ 10 ਕਿਲੋ ਦੁੱਧ ਤਿਆਰ ਹੈ।
ਹੁਣ।
ਹਾਂ, ਇਹ ਕੈਲਸ਼ੀਅਮ ਤੋੜ ਗਈ ਸੀ, ਹੁਣ ਚੱਲੀ ਹੈ ਇਹ।
ਅੱਛਾ, ਠੀਕ ਆ।
ਹਾਂ,
ਤੇ ਦੂਜੇ ਸੂਏ ਆ ਦੁੱਧ।
ਦੁੱਧ 9-10 ਕਿਲੋ ਬਈ।
ਠੀਕ ਆ। ਤੇ ਬਾਕੀ ਚੈੱਕ ਕਰ ਲਈ, ਇੱਕ ਉਹ ਹੈ ਝੋਟੀ, ਉਹ ਵੀ ਦਿਖਾ ਦੇ ਤੋਰ ਕੇ।
ਹਾਂ, ਇੱਕ ਇਹ ਹੈ ਬਈ।
ਆ ਵੀ ਚੈੱਕ ਕਰ ਲਓ ਬਈ ਝੋਟੀ, ਹੁਣ ਤੋਰ ਕੇ ਦਿਖਾ ਦਿੰਦੇ ਆ। ਬਾਕੀ ਜਿਹੜੀ ਵੀ ਮੱਝ ਪਸੰਦ ਆਵੇ ਬਾਈ ਲਵੇ ਆਉਂਦੀਆਂ ਰਹਿੰਦੀਆਂ ਨੇ ਮੱਝਾਂ ਝੋਟੀਆਂ। ਤੇ ਜੇ ਕੋਈ ਵਿੱਚ ਕਟਾ ਕੱਟੀ ਕਰਨੀ ਹੋਵੇ, ਵਿੱਚ ਕਟਾ ਕੇ ਵੀ ਲਿਜਾ ਸਕਦੇ ਹੋ। ਲੈ ਕਰੋ ਚੈੱਕ ਝੋਟੀ ਬਈ। ਆਹ ਝੋਟੀ ਡਿਟੇਲ ਵੀ ਲੈਣੇ ਬਈ, ਕਰਾਉਣੇ ਬਾਈ ਨਾਲ ਗੱਲਬਾਤ। ਇਹਦੀ ਕੀ ਡਿਟੇਲ ਆ ਬਾਈ?
ਇਹ ਦੂਜਾ ਸੂਆ ਹੈ ਬਾਈ।
ਅੱਛਾ, ਠੀਕ ਆ।
ਹਾਂ,
ਤੇ ਦੁੱਧ?
ਦੁੱਧ ਬਾਈ ਇਹ ਦੇ ਦੂਗੀ 13-14 ਲੀਟਰ।
ਅੱਛਾ, ਕਹਿ ਆਪਣਾ ਕਿੰਨੇ ਦਿਨ ਹੋ ਗਏ ਸੂਈ ਨੂੰ?
ਅਜੇ ਖਾਲੀ ਨਹੀਂ ਕੀਤੀ ਹੈਗੀ ਸੂਈ ਨੂੰ ਬਾਈ, ਅੱਜ ਤੀਜਾ ਦਿਨ ਹੈ।
ਠੀਕ ਆ।
ਹਾਂ
ਕੋਈ ਜਿਵੇਂ ਵੀਰ ਭਰਾ ਆਉਂਦਾ ਵੀ ਦੂਰੋਂ ਨੇੜੋਂ ਆਉਂਦਾ, ਉਰੇ ਰਹਿ ਸਕਦਾ ਵੀ ਚੋ ਕੇ ਚੈੱਕ ਕਰ ਸਕਦਾ ਤਸੱਲੀ?
ਹਾਂ, ਚੈੱਕ ਕਰ ਸਕਦਾ ਤਿੰਨ ਟਾਈਮ, ਕੋਈ ਚੱਕਰ ਨਹੀਂ ਹੈਗਾ।
ਕੋਈ ਵੀ ਦੇਖੋ ਜਿਹੜਾ ਮੇਰਾ ਵੀਰ ਭਰਾ ਬਈ ਦੂਰੋਂ ਆਉਂਦਾ ਹਨਾ, ਤਸੱਲੀ ਕਰਕੇ 2 ਦਿਨ ਰਹਿ ਕੇ ਚੈੱਕ ਕਰਕੇ ਚੋ ਕੇ ਫਿਰ ਲਿਜਾ ਸਕਦਾ ਪਸ਼ੂ।
ਹਾਂ,
ਤੇ ਪਸ਼ੂ ਦੀ ਗਾਰੰਟੀ ਹੋਊਗੀ ਬਾਊ ਆਪਣਾ ਬਾਈ ਦੀ। ਤੇ ਨੰਬਰ ਦੱਸ ਦੇ ਬਾਈ ਆਪਣਾ,
9569660001, 9569660001।
ਦੁਬਾਰੇ ਫੇਰ ਦੱਸ ਦੇ। ਤੇ ਆਪਣੀ ਡਿਟੇਲ ਪਿੰਡ ਦੀ ਸਾਰੀ ਦੱਸ ਦੇ।
ਪਿੰਡ ਕੁੱਲਰੀਆਂ, ਜ਼ਿਲ੍ਹਾ ਮਾਨਸਾ।
ਹਾਂ, ਠੀਕ ਆ।
ਹਾਂ।
ਚਲੋ ਠੀਕ ਹੈ ਵੀਰੇ, ਜਿਹੜੇ ਵੀਰ ਨੂੰ ਕਿਸੇ ਨੂੰ ਮੱਝਾਂ ਪਸੰਦ ਆਉਂਦੀਆਂ ਬਾਈ ਨਾਲ ਕਰ ਲੈ ਕੰਟੈਕਟ। ਤੇ thanks for watching this video.